ਲੈ ਜਾਗਰਾ, ਸਰੋਂ ਪੱਕ ਰਹੀ ਆ ਆਪਣੀ। ਲੈ ਮਾਲਕਾ ਸੁਖੀ ਸੰਦੀ ਰੱਖੀ, ਸਭ ਨੂੰ ਦੀ ਅੰਨਦਾਣਾ ਹੈ, ਚੜ੍ਹਦੀ ਕਲਾ 'ਚ ਰੱਖੀ, ਹੋਰ ਸਭ ਨੂੰ ਸਾਰਿਆਂ ਦਾ ਢਿੱਡ ਭਰੀ। ਲੈ ਜਾਗਰਾ ਲੱਗ ਜਾ ਛੇਤੀ, ਧੁੱਪ ਚੜ੍ਹਨ ਲੱਗ ਰਹੀ ਐ, ਆਪਣਾ ਨਿਬੜ ਜੂ ਆਪਣਾ ਕੰਮ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜ਼ਬਾਨੋਂ ਦਿਨ ਬੜੇ ਹੋ ਗਏ ਯਾਰ। ਜੇ ਸਾਲਾ ਸੁੱਕਾ ਕੰਮ ਐਂ ਚੱਲਦਾ ਰਿਹਾ ਤਾਂ ਬਖਤਾਵਰ ਤੇ ਤਾਂ ਖੌਫ ਖਤਮ ਹੋ ਜੂ।
ਹਾਂ, ਇਹ ਗੱਲ ਤਾਂ ਹੈ ਜਨਾਬ।
ਪਰ ਜੱਗਿਆ, ਪਿਛਲੇ ਬੜੇ ਦਿਨਾਂ ਤੋਂ ਸਾਲੀ ਰਾਤ ਦੀ ਨੀਂਦ ਹੀ ਉੱਡੀ ਪਈ ਐ। ਮੇਰੇ ਨਾ ਦਿਮਾਗ 'ਚ ਇੱਕ ਗੱਲ ਐ, ਜਿੰਨੇ ਵੀ ਲਵੇ ਲਾਉਣੇ ਇਸ ਇਲਾਕੇ 'ਚ ਨਾ, ਮੁੱਛ ਫੁੱਟ ਪੱਗਾਂ ਵਾਲੇ ਚੋਬਰ ਤੇ ਨਵੀਂ ਪਨੀਰੀ ਮਿਲਦੀ ਆ ਨਾ, ਮੇਰੇ ਸਾਲਿਆਂ ਨੂੰ ਚੁਣ ਚੁਣ ਕੇ ਨਾ, ਸਮਝ ਗਏ, ਕਾਲੇ ਕਾਰਨਾਮਿਆਂ ਤੇ ਕੰਮ ਸ਼ੁਰੂ ਕਰ ਲਓ।
ਠੀਕ ਹੈ ਠੀਕ ਹੈ ਜਨਾਬ, ਤੁਸੀਂ ਜਮਾਂ ਸੋਚ ਨਾ ਕਰੋ, ਜੇ ਕਹਿੰਦੇ ਹੋ ਅੱਜੇ ਕੰਮ ਖਿੱਚਦੇ ਨੇ ਜੀ।
ਸਾਲਿਆ ਬਖਤਾਵਰ ਦੀ ਬੜੀ ਰਗ ਫੜੀ ਆ ਤੈਂ, ਅੱਜ ਹੀ ਕੰਮ ਖਿੱਚ ਦਿੰਨੇ ਆ।
ਲੈ ਜਨਾਬ, ਇਹ ਚ ਰਗ ਫੜਨ ਵਾਲੀ ਕਿਹੜੀ ਗੱਲ ਆ ਜਨਾਬ? ਸੋਤੋਂ ਦੇਖ ਕੇ ਅਸੀਂ ਸਿੱਖਦੇ ਆਂ ਜੀ, ਹੁਣ ਤੁਹਾਡਾ ਸੋਨੂੰ ਤਾਂ ਅਸੀਂ ਸਮਝ ਦੇਖ ਕੇ ਚੱਲਦੇ ਆਂ ਜੀ।
ਤੇ ਫੇਰ ਕਿਹੜਾ ਕੋਈ ਆਪਾਂ ਨੇ ਇੱਥੇ ਕਢਾਉਣਾ ਦਿਨ ਕਢਾਉਣਾ, ਜੇ ਕੋਈ ਦਿਮਾਗ 'ਚ ਹੈਗਾ ਜਾਂ ਕਿਤੇ ਟਿਕਾਣਾ ਪਤਾ, ਮਾੜੀ ਮੋਟੀ ਕਰ ਉਲਟੀ ਬਾਹਰ।
ਜਨਾਬ, ਇਹ ਚ ਭਲਾ ਦੇਖਣ ਪਰਖਣ ਵਾਲੀ ਕਿਹੜੀ ਗੱਲ ਆ? ਉਹ ਜਨਾਬ, ਆਓ ਨਿਗਾਹ ਮਾਰੋ, ਜਿੱਥੋਂ ਦੀ ਆਪਾਂ ਗੱਡੀ ਮੋੜ ਕੇ ਨਹੀਂ ਲਿਆਏ, ਉਹ ਦੇਖੋ ਜੀ ਚੜ੍ਹਦੀ ਜਵਾਨੀ ਵਾਲਾ ਮੁੰਡਾ ਚੋਬਰ ਸਰੋਂ ਵੱਢੀ ਜਾਂਦਾ ਜੀ। ਮੈਂ ਕਹਿੰਦਾ ਜੀ ਕਹਿੰਦੇ ਹੋ ਪਹਿਲਾਂ ਇਸੇ ਨੂੰ ਨਾ ਟੰਗ ਲਈਏ।
ਮਾੜਾ ਜਿਹਾ ਸਾਈਡ ਤੇ ਹੋਏ। ਗੱਲ ਤਾਂ ਤੇਰੀ ਜੱਗਿਆ ਠੀਕ ਹੈ, ਸਾਲਾ ਸ਼ਿਕਾਰ ਤਾਂ ਆਪਦੇ ਆਪ ਹੀ ਪਿੰਜਰੇ 'ਚ ਆਇਆ ਬੈਠਾ। ਯਾਰ ਦੇਖਦੇ ਕਾਹਦੇ ਵਾਸਤੇ ਹੋ, ਪੈ ਜਾਊਗਾ ਟੁੱਟ ਕੇ।
ਹਾਂ ਜਨਾਬ, ਚੱਕ ਲੈਨੇ ਆ ਜਨਾਬ, ਆਜੋ।
ਚੱਕ ਮੇ ਪੈਰੀ ਹੋ ਜਾਓ ਮਾੜਾ ਜਾ। ਉਹ ਚੱਕ ਲਓਗਾ ਮੇਰੇ ਸਾਲੇ ਨੂੰ ਰੱਬ ਦਾ ਨਾਂ ਲੈ ਕੇ ਭੱਜ ਕੇ।
ਓਏ ਹਾਂ ਬਈ ਚੋਬਰਾ, ਲੈ ਹੋ ਜਾ ਫਿਰ ਤਿਆਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਉਹ ਸਾਲਿਆ ਸਤਿ ਸ੍ਰੀ ਅਕਾਲ ਨੂੰ ਮਾਰ ਗੋਲੀ, ਖਿੱਚ ਲੈ ਤਿਆਰੀ ਫਿਰ।
ਤਿਆਰੀ ਜੀ? ਮੈਂ ਸਮਝਿਆ ਨਹੀਂ ਤਿਆਰੀ ਜੀ ਕਿਵੇਂ ਜੀ?
ਓਏ ਬਾਲਾ ਭੋਲਾ ਜਨਾ ਬਣ, ਐਨਕਾਊਂਟਰ ਕਰਨਾ ਜਨਾਬ ਨੇ ਤੇਰਾ ਐਨਕਾਊਂਟਰ।
ਕੀ ਜਨਾਬ, ਕੀ ਕਰਨਾ ਮੇਰਾ?
ਓਏ ਇਹ ਚ ਸਮਝਣ ਵਾਲੀ ਕੀ ਗੱਲ ਐ, ਮਾੜਾ ਜਿਹਾ ਕੰਨ ਉਰਾਂ ਕਰ। ਓਏ ਤੇਰਾ ਝੂਠਾ ਪੁਲਿਸ ਮੁਕਾਬਲਾ ਬਣਾਉਣਾ ਹੈ। ਓ ਜਨਾਬ ਨੇ ਤਰੱਕੀ ਪਾਉਣੀ ਆ ਪਾਗਲਾ, ਫੇਰੇ ਮੋਢਿਆਂ ਦੇ ਜਨਾਬ ਦੇ ਸਤਾਰੇ ਵਧਣਗੇ, ਨਾਲੇ ਸਾਡੇ ਮੋਢੇ ਵੀ ਖਾਲੀ ਪਏ ਨੇ, ਮਾੜਾ ਮੋਟਾ ਬੋਝ ਸਾਡੇ ਮੋਢਿਆਂ ਤੇ ਵੀ ਆਜੂ।
ਨਾ ਜਨਾਬ, ਨਾ ਨਾ ਜਨਾਬ।
ਜਨਾਬ ਇਹ ਤਾਂ ਭੱਜ ਗਏ ਜੀ।
ਜੇ ਭੱਜ ਗਿਆ ਤੁਸੀਂ ਸਾਲਿਓ ਇੱਥੇ ਮੱਖੀਆਂ ਮਾਰਦੇ ਹੋ, ਫੜੋ ਆਪਦੇ ਪਤੰਦਰ ਨੂੰ। ਚਲੋ।
ਓਏ ਆ ਜਾ ਓਏ, ਓਏ ਖੜ ਜਾ ਮੇਰਾ ਸਾਲਗਣਾ।
ਓਏ ਭੱਜ ਲਾ, ਭੱਜ ਭੱਜ ਹੋਰ ਭੱਜ ਸਾਲਿਆ, ਮੌਤ ਤੋਂ ਵੀ ਕਦੇ ਕੋਈ ਬਚਿਆ? ਉਹ ਕਹਾਵਤ ਸੁਣੀ ਆ, ਮੁੱਸਾ ਭੱਜਿਆ ਮੌਤ ਤੋਂ ਤੇ ਮੌਤ ਅੱਗੇ ਖੜੀ। ਭੱਜ ਭੱਜ,
ਆਏ ਨੀ ਮਾਂ, ਆਏ ਮਾਂ, ਆਏ।
ਸਾਲਿਆ ਸਾਡਾ ਸੰਟ ਝਾੜ ਗਿਆ, ਤੈਨੂੰ ਮੈਂ ਪੈਣਾ ਪਾਣੀ।
ਚੱਲ ਓਏ ਭੱਜ ਲਾ ਸਾਲਿਆ।
ਪਿੰਡਾਂ ਵਾਲੇ ਆ ਬਚਾ ਲਓ ਓਏ, ਆ ਬਚਾ ਲਓ ਓਏ,
ਉਹ ਦੱਬ ਕੇ ਰੱਖ ਜੱਗਿਆ, ਕੱਢ ਦੇ ਸਾਲੇ ਦੀ ਪਤੀੜ, ਖਿੱਚ ਮਾੜੀ ਜੀ, ਜਾਣ ਦੇ।
ਆ ਬਚਾ ਲਓ,
ਭੱਜ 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 ਸਾਲਿਆ, ਕਿੱਥੇ ਤੱਕ ਭੱਜੇਗਾ? ਉਹ ਲਾ ਮਗਰ, ਦੇਖ ਸਾਲਾ ਭੱਜਿਆ ਜਾਂਦਾ ਹੈ।
ਆ ਬਚਾ ਲਓ ਓਏ, ਆ ਬਚਾ ਲਓ ਓਏ, ਆ ਬਚਾ ਲਓ ਓਏ।
ਸਾਲਾ ਲੋਕਣ ਮਿੱਚੀ ਦੇਖ ਕਿਹਦੇ ਨਾਲ ਖੇਡਣ ਲੱਗਿਆ। ਆ ਜਾਓ ਓਏ, ਭੱਜ ਭੱਜ ਭੱਜ।
ਹਾਏ ਓਏ ਰੱਬਾ, ਆ ਬਚਾ ਲਓ ਓਏ ਕੋਈ ਓਏ।
ਉਹ ਜੱਗਿਆ ਤੇ ਨਾਗ, ਤੁਸੀਂ ਤਾਂ ਜਾਓ ਆ ਗਲੀ ਨੂੰ ਤੇ ਮੈਂ ਆਉਣਾ ਸਾਲੇ ਦੇ ਮੂਹਰ ਦੀ।
ਜਨਾਬ ਠੀਕ ਹੈ ਜੀ,
ਜਾਓ।
ਐਂ ਘੇਰਾ ਪਾਣਾ ਪਊ।
ਹਾਂ।
ਆ ਜਾ ਓਏ।
ਹਾਏ ਓਏ ਲੋਕੋ ਓਏ, ਆ ਬਚਾ ਲਓ ਓਏ, ਆ ਛੱਡ ਦੋ ਓਏ। ਜਨਾਬ ਮੇਰਾ ਕੀ ਕਸੂਰ ਹੈ ਜਨਾਬ, ਛੱਡ ਦੋ ਮੈਨੂੰ
ਓਏ ਤੇਰਾ ਕੋਈ ਕਸੂਰ ਨਹੀਂ, ਕਸੂਰ ਤਾਂ ਤੇਰੀ ਮਾਂ ਦਾ ਜਿਹਨੇ ਤੈਨੂੰ ਜੰਮਿਆ। ਬਖਤਾਵਰ ਨੇ ਨਾ ਪੁੱਤ ਇੱਕ ਕਿਤਾਬ ਲਿਖਣੀ ਹੈ ਜਿਹਦੀ ਸ਼ੁਰੂਆਤ ਅੱਜ ਤੇਰੇ ਤੋਂ। ਚੱਲ ਤੈਨੂੰ ਮੌਕਾ ਦਿੱਤਾ, ਭੱਜ ਲੈ, ਆਜ਼ਾਦ ਹੈ।
ਜਨਾਬ, ਛੱਡ ਦੋ, ਛੱਡ ਦੋ।
ਉਹ ਛੱਡਤਾ।
ਹਾਏ ਨੀ ਮਾਂ, ਹਾਏ ਮਾਰਤਾ ਨੀ ਮਾਂ, ਹਾਏ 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 ਹਾਏ।
ਬਸ ਭੱਜ ਲਿਆ ਉਹ ਮੇਰਾ ਸਾਲਕਣਿਆ, ਭਜਾ ਭਜਾ ਸਾਡਾ ਵੀ ਦਮ ਕੱਢਤਾ। ਜਿੰਨਾ ਬਦੀਨ ਸਾਨੂੰ ਕਰੇਗਾ ਨਾ ਪੁੱਤ, ਓਨੀ ਬਦੀਨ ਹੋਵੇਗਾ।
ਜਨਾਬ, ਜਨਾਬ, ਮੈਂ ਤੁਹਾਨੂੰ ਕੀ ਕਿਹਾ ਹੈ, ਮੈਨੂੰ ਮਾਫ ਕਰ ਦਿਓ ਜਨਾਬ, ਮੈਂ ਤੁਹਾਡਾ ਕੀ ਮਾੜਾ ਕਰਤਾ ਜਨਾਬ?
ਓ ਮੇਰੇ ਸਾਲਿਆ। ਜਨਾਬ ਸਾਡੇ ਡਿੱਕੇ ਵੀ ਆ ਗਿਆ ਸੀ, ਮੇਰਾ ਸਾਲਕਣਾ ਫੇਰ ਭੱਜ ਗਿਆ ਜੀ।
ਉਹ ਸਾਲਿਓ, ਕੱਲਾ ਅੰਨ ਖਾਣ ਜੋਗਰੇ ਹੋ ਤੁਸੀਂ, ਕੱਲਾ ਅੰਨ। ਆਇਆ ਸ਼ਿਕਾਰ ਤੁਸੀਂ ਹੱਥੋਂ ਕੱਢਤਾ।
ਜਨਾਬ ਫੜ ਲਿਆ ਸੀ, ਹੱਥ ਚੋਂ ਹੱਥ ਚੜਾ ਕੇ ਭੱਜ ਗਿਆ, ਨਾਗ ਉੱਥੇ ਹੀ ਖੜਿਆ ਰਿਹਾ ਜੀ।
ਸਾਲਿਆ ਤੇਰਾ ਨਾਂ ਹੀ ਨਾਗ ਆ, ਤੂੰ ਨਹੀਂ ਕਿਸੇ ਦੇ ਡੰਗ ਮਾਰ ਸਕਦਾ।
ਜਨਾਬ ਕੀ ਕਰੀਏ ਹੁਣ, ਭੱਜੇ ਗਿਆ ਹੁਣ।
ਚਲੋ ਐ ਕਰੋ ਫਿਰ, ਗੱਡੀ ਲਵੇ ਚੱਲੋ, ਤੁਹਾਨੂੰ ਮੈਂ ਦੱਸਦਾ ਸ਼ਿਕਾਰ ਕਿਵੇਂ ਖੇਡੀਦਾ। ਤੇ ਹੁਣ ਜਿਹੜਾ ਤੱਕੇ ਚੜ ਗਿਆ ਨਾ, ਬਖਸ਼ਣਾ ਨਹੀਂ।
ਜਨਾਬ
ਠੀਕ ਹੈ।
ਜਿਵੇਂ ਨਾ ਬੁੱਚੜਖਾਨੇ ਚ ਆਈ, ਚਾਹੇ ਕੋਈ ਵੀ ਡੰਗਰ ਆ ਜੇ, ਚਾਹੇ ਮੁਰਗੀ ਆ ਜੇ, ਉਹਦਾ ਮਾਸ ਵੀ ਨਾ ਬੁੱਚੜ ਦੇ ਹੱਥ 'ਚ ਹੁੰਦਾ। ਤੇ ਹੁਣ ਜਿਹੜਾ ਆ ਗਿਆ ਸਾਲਾ ਨੋਚ ਦੇਣਾ। ਆਓ
ਸਮਝ ਗਿਆ ਮੇਰਾ ਸਾਲਕਣਿਆ।
ਉਹ ਪੱਟ ਲੋ ਕਦਮ ਹੁਣ। ਜੱਗਿਆ ਕਰ ਸਟਾਰਟ, ਚਲੋ ਪਿੱਛੇ ਬ੍ਰੇਕ ਮਾਰ ਓਏ ਜੱਗਿਆ। ਓ ਬੱਚੀ ਉਰੇ ਆ, ਉਰੇ। ਕਿਹੜੇ ਪਿੰਡ ਦਾ? ਤੇ ਤੇਰੇ ਬਾਪ ਦਾ ਨਾਂ ਕੀ ਹੈ?
ਵੀਰ ਸਿੰਘ।
ਜੱਗਿਆ ਬੜੀ ਆਕੜ ਆ ਓਏ ਜਵਾਕ ਚ। ਓ ਜੱਗਿਆ ਗੱਡੀ ਦਾ ਬੰਦ ਕਰ। ਉਹ ਮੈਨੂੰ ਸੁਣਿਆ ਨਹੀਂਗਾ, ਥੋੜਾ ਜਿਹਾ ਉੱਚੀ ਬੋਲ। ਤੇਰੇ ਪਿਓ ਦਾ ਨਾਂ ਕੀ ਹੈ?
ਸਰਦਾਰ ਗੁਰਵੀਰ ਸਿੰਘ।
ਸਰਦਾਰ
ਗੁਰਵੀਰ ਸਿੰਘ।
ਉਹ ਨਾਗ, ਉਹ ਜਵਾਕ ਬੜਾ ਤੱਤਾ ਓਏ, ਖੂਨ ਬੜੇ ਵਾਲੇ ਮਾਰਦਾ ਇਹਦੇ ਛੋਟੇ ਹੁੰਦੇ ਲਈ। ਮੈਨੂੰ ਲੱਗਦਾ ਪੁੱਤ ਤੇਰਾ ਖੂਨ ਠੰਡਾ ਕਰਨਾ। ਸੱਟ ਓਏ ਸਾਲੇ ਜਵਾਕੜੇ ਜਿਹਨੂੰ ਚੱਕ ਕੇ ਵਿੱਚ।
ਉਹ ਨਾ ਨਾ ਜਨਾਬ, ਐ ਨਾ ਕਰੋ ਜੀ, ਬੰਦੇ ਆਪਾਂ ਨੂੰ ਹੋਰ ਬਥੇਰੇ ਮਿਲ ਜਾਣਗੇ, ਜਵਾਕ ਹੈ ਜੀ।
ਓਏ ਤੂੰ ਨਾ ਮੈਨੂੰ ਇਹ ਨਾ ਦੱਸ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹ ਸਾਲੇ ਉਹ ਸੱਪ ਦੇ ਸਪੋਲੀਏ ਨੇ ਜਿਹੜੇ ਵੱਡੇ ਹੋ ਕੇ ਉਸੇ ਲਹਿਰ 'ਚ ਜਾਣਗੇ ਜਿਹੜੀ ਲਹਿਰ ਨੇ ਸਾਨੂੰ ਬੜਾ ਤੜਫਾਇਆ ਹੋਇਆ। ਇਹਦਾ ਸਾਲੇ ਦਾ ਅੱਜ ਸਿਰ ਨਾ ਮਸਲਿਆ ਤੇ ਮੈਨੂੰ ਬਖਤਾਵਰ ਕੌਣ ਆਖੂ।
ਪਰ ਜਨਾਬ
ਜਿਹੜਾ ਕੰਮ ਤੈਨੂੰ ਕਿਹਾ ਨਾ ਉੱਥੇ ਤੱਕ ਮਤਲਬ ਰੱਖਿਆ ਕਰ। ਚੱਲ ਕਰ ਸਟਾਰਟ ਗੱਡੀ।
ਅਰੇ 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 ਅਰੇ।
ਚੁੱਪ ਕਰ ਓਏ, ਬਣਾਉਣਿਆ ਤੇਰਾ ਕਲੈਰੀ ਮੋਰ ਪਾਇਆ ਰੌਲਾ। ਗੱਡੀ ਰੋਕ ਓਏ ਜਗਿਆ।
ਕੀ ਗੱਲ ਹੋ ਗਈ ਜਨਾਬ?
ਓਏ ਹੋਣਾ ਕੀ, ਸੱਤਿਆ ਚੁੱਲ੍ਹਿਆਂ ਦੀ ਸਵਾਹ। ਉਹ ਦੇਖ ਪਿੱਪਲ ਦੇ ਥੱਲੇ ਸਾਲਾ ਸ਼ਿਕਾਰ ਬੈਠਾ। ਚੱਲ ਆ ਜਾ ਹਿੰਮਤ ਨਾਲ ਆ ਜਾ।
ਉਹ ਤੂਰੀ ਖੜ ਜੀ ਓਏ।
ਅਰੇ ਅਰੇ, ਚਰ ਲੋ ਚਰ ਲੋ, ਇੰਨੀ ਛੇਤੀ ਕੁੱਖਾਂ ਭਾਰੀ ਹੋ ਗਈਆਂ।
ਜੱਗਿਆ ਮੋੜ ਸਾਲੇ ਦੇ ਪਿੱਛੇ ਹੱਥ।
ਜਨਾਬ ਮੈਂ ਕੀ ਕਰਿਆ ਜੀ? ਮੈਂ ਗਰੀਬ ਬੰਦਾ, ਮੇਰਾ ਕੀ ਕਸੂਰ ਹੈ ਜੀ? ਮੈਂ ਤਾਂ ਬੱਕਰੀਆਂ ਚਾਰਦਾ ਉਰੇ।
ਓਏ ਬੱਕਰੀਆਂ ਹੀ ਚਾਰਦਾ, ਮੈਂ ਕਿਹੜਾ ਤੈਨੂੰ ਇਹ ਆਖਿਆ ਤੂੰ ਬੰਦੇ ਚਾਰਦਾ।
ਤੇ ਕਸੂਰ ਤਾਂ ਦੱਸ ਦਿਓ ਮੇਰਾ ਕੀ ਹੈ ਜੀ, ਕਾਹਤੋਂ ਮੈਨੂੰ ਫੜ ਰਹੇ ਹੋ?
ਤੇਰਾ ਕਸੂਰ ਇਹੀ ਆ, ਤੂੰ ਸਾਲਿਆ ਮਨੁੱਖ ਜਾਤੀ ਐ, ਤੇ ਤੇਰਾ ਮੋਰ ਜਿਹੜਾ ਮੈਂ ਬਣਾਉ ਨਾ, ਤੇਰੀਆਂ ਪਹਿਲਾਂ ਜਦੋਂ ਥਾਣੇ 'ਚ ਪਵਾਈਆਂ ਤਾਂ ਲੋਕ ਕੀ ਕਹਿਣਗੇ?
ਬਖਤਾਵਰ ਸਿੰਘ ਆ ਗਿਆ, ਬਖਤਾਵਰ ਸਿੰਘ।
ਛੱਡ ਦੋ ਜੀ,
ਓਏ ਬਖਤਾਵਰ ਸਿੰਘ ਨਹੀਂ, ਬਖਤਾਵਰ ਬੁੱਚੜ। ਤੇ ਬੁੱਚੜ ਦੇ ਬੁੱਚੜਖਾਨੇ 'ਚ ਜਿਹੜਾ ਆ ਗਿਆ ਨਾ ਸਾਲਿਆ, ਉਹ ਬਚਿਆ ਨਹੀਂ।
ਛੱਡ ਦੋ ਜੀ, ਮੈਂ ਕੀ ਕਰਿਆ ਜੀ?
ਮਾਰ ਓਏ ਗੱਟਿਆਂ 'ਚ ਡਾਂਗੇ ਤੇ ਸਾਲੇ ਦੇ। ਚੱਲ ਚੱਲ ਚੱਲ। ਸਾਲਿਆ ਤੈਨੂੰ ਕੀ ਪਤਾ ਬਖਤਾਵਰ ਕਿਹੜੀ ਸ਼ੈ ਆ?
ਜਨਾਬ ਛੱਡ ਦੋ, ਛੱਡ ਦੋ ਜਨਾਬ।
ਤੇਰੀ ਤਾਂ ਮੌਤ ਇਹੋ ਜੀ ਦੇਣੀ ਆ।
ਮੇਰੇ
ਸੱਟ ਓਏ ਗੱਡੀ 'ਚ।
ਚੱਲ ਓਏ।
ਮੇਰੇ ਛੋਟੇ ਛੋਟੇ ਜਵਾਕ ਨੇ ਜੀ, ਉਹਨਾਂ ਦਾ ਕੌਣ ਬਾਲੀ ਵਾਰ?
ਤੇ ਲਵੇ ਲਾਉਣੇ ਪਿੰਡਾਂ ਦੀਆਂ ਜੂਹਾਂ। ਚੱਲ ਚੜੋ ਵਿੱਚ।
ਜਨਾਬ ਮੇਰੇ ਛੋਟੇ ਛੋਟੇ ਜਵਾਕ ਨੇ, ਕੌਣ ਬਾਲੀ ਵਾਰਸ ਉਹਨਾਂ ਦਾ?
ਉਹ ਸਾਲਿਆ ਜਵਾਕ ਜੰਮਣ ਤੋਂ ਪਹਿਲਾਂ ਸੋਚਣਾ ਦੀ ਸਾਲਾ ਬਾਲੀ ਵਾਰਸ ਨਾਲ ਬੰਦਾ ਬਣ ਕੇ ਬਹਿ ਜਾ। ਇਹਦੇ ਗਲ 'ਚ ਦੇ ਗੁੱਠਾ ਓਏ। ਬਹਿ ਜਾ ਬਹਿ ਜਾ, ਮੇਰਾ ਸਾਲਿਆ ਬਹੁਤ ਨੱਕ 'ਚ ਦਮ ਕਰਿਆ।
ਜਨਾਬ ਛੱਡ ਦੋ, ਬੇਕਸੂਰਾਂ ਤੇ ਬੇਕਸੂਰਾਂ ਤੇ
ਓਏ ਓਏ ਬਹਿ ਜਾ ਚੁੱਪ ਕਰਕੇ ਸਾਲਿਆ, ਇਹਨੂੰ ਬੰਦਿਆਂ ਵਾਂਗੀ ਸਮਝ ਨਹੀਂ ਆਉਂਦੀ।
ਬੇਕਸੂਰਾਂ ਤੇ ਇੰਨਾ ਜ਼ੁਲਮ ਕਰ।
ਬਹਿ ਜਾ ਬਹਿ ਜਾ।
ਜਨਾਬ ਸਾਡਾ ਕੀ ਕਸੂਰ ਆ ਬੇਕਸੂਰਾਂ ਦਾ? ਇੰਨਾ ਜ਼ੁਲਮ ਕਰਕੇ ਕਿੱਥੇ ਜਾਓਗੇ
ਉਹ ਉਹ ਦੱਸ ਦੇ ਦੱਸ ਦੇ ਤੈਨੂੰ।
ਤਾਰੋ ਇਹਨਾਂ ਨੂੰ ਥੱਲੇ।
ਆ ਓਏ
ਜਨਾਬ? ਮੇਰਾ ਨਹੀਂ, ਮੇਰੇ ਜਵਾਕਾਂ ਦੀ ਤਰਸ ਕਰ ਲੋ।
ਉਹ ਥੱਲੇ ਆ ਤੂੰ ਸਾਲਾ
ਆ ਜਾ ਓਏ।
ਇੰਨਾ ਜ਼ੁਲਮ ਕਰਕੇ ਕਿੱਥੇ ਜਾਓਗੇ?
ਬਣਿਆ। ਚੱਲ
ਰੱਬ ਨੂੰ ਜਾਣ
ਛੱਡ ਦੋ, ਜੇ ਮੇਰੇ ਬਾਪੂ
ਓਏ
ਦੇਣੇ ਆ।
ਨੂੰ ਪਤਾ ਲੱਗ ਗਿਆ ਉਹਨੂੰ ਮਾਰ ਦੂ।
ਬੰਦਿਆਂ ਵਾਂਗੂ ਹੋ ਕਰ। ਚੱਲ
ਕਿੱਥੇ? ਛੱਡ ਦੇ,
ਉਹ ਖੜ ਜਾ, ਬਾਲਾ ਬਾਪੂ ਦਾ ਬਣਿਆ।
ਚੱਕੋ ਇਹਨਾਂ ਦੀ ਮੌਤ ਦਾ ਸਮਾਨ। ਹਾਂ ਧੱਪਾ ਸਾਲਾ ਨਾ ਹੋਵੇ।
ਛੱਡ ਦੇ।
ਬਿਠਾਓ ਇੱਥੇ ਇਹਨਾਂ ਨੂੰ, ਨਾ ਗੁੜਨੀਆਂ ਨਾ ਗੁੜਨੀਆਂ ਸਾਲਾ ਨਾ ਹੋਵੇ। ਪਾਓ ਟਾਇਰ ਗਲ ਚ। ਅੱਜ ਨਾ ਸਾਲਿਆ ਜੇ ਸੋਨੂੰ ਦੋਨਾਂ ਨੂੰ ਨਾ ਨਾ ਰੱਬ ਦੀ ਜੂਹ ਚ ਭੇਜਿਆ ਤੇ ਤੁਸੀਂ ਕੀ ਯਾਦ ਕਰੋਗੇ? ਤੇ ਨਾਲੇ ਨਾ ਓਏ, ਨਾਲੇ ਜਿਹੜੇ ਤੁਹਾਡੇ ਸਾਥੀ ਨੇ ਨਾ, ਅੱਜ ਜਦੋਂ ਬਖਤਾਵਰ ਤੁਹਾਨੂੰ ਆਖਰੀ ਬਦੈਗੀ ਦਊਗਾ ਨਾ, ਉਹਦੀਆਂ ਜਿਹੜੀਆਂ ਲਪਟਾਂ ਹੋਣੀਆਂ ਨਾ ਲਪਟਾਂ, ਉਹ ਦੇਖ ਕੇ ਪਤਾ ਕੀ ਕਹਿਣਗੇ? ਬਖਤਾਵਰਾ ਸਾਨੂੰ ਬਖਸ਼ ਦੇ। ਕੀ ਕਹਿਣਗੇ?
ਬਖਤਾਵਰਾ ਸਾਨੂੰ ਬਖਸ਼ ਦੇ, ਪਰ ਬਖਤਾਵਰ ਨੇ ਬਖਸ਼ਣਾ ਨਹੀਂ,
ਸਾਨੂੰ ਬਖਸ਼ ਦੇ।
ਜਨਾਬ ਮੇਰਾ ਤਾਂ ਕਸੂਰ ਹੋਣਾ, ਮਾਸੂਮ ਦਾ ਕੀ ਕਸੂਰ ਹੈ? ਇਹਨੂੰ ਤਾਂ ਛੱਡ ਦਿਓ ਜੀ।
ਕਿਉਂਕਿ ਬਖਤਾਵਰ ਜਦੋਂ ਤੱਕ ਇੱਕ ਅੱਧੇ ਦੀ ਬਲੀ ਨਹੀਂ ਨਾ ਲੈਂਦਾ, ਉਦੋਂ ਬਖਤਾਵਰ ਆਪਦੇ ਆਪ ਨੂੰ ਬੁੱਚੜ ਨਹੀਂ ਕਹਿੰਦਾ।
ਜਨਾਬ, ਜਨਾਬ, ਜਵਾਕ ਵੀ ਵਿੱਚੇ।
ਜਦੋਂ ਕੋਈ ਚੱਜ ਦਾ ਕੰਮ ਹੋ ਰਿਹਾ ਹੁੰਦਾ ਨਾ, ਜੱਗਿਆ ਵਿੱਚ ਬੋਲੀਦਾ ਨਹੀਂ, ਕਿਉਂਕਿ ਕਹਿੰਦੇ ਵਿਘਨ ਪੈ ਜਾਂਦਾ। ਠੀਕ ਹੈ ਨਾ? ਲਓ ਵੀ ਧਿਆ ਲਓ ਜਿਹੜਾ ਤੁਸੀਂ ਆਪਣਾ ਰੱਬ ਧਿਆਉਣਾ, ਕਿਉਂਕਿ ਹੁਣ ਤੁਸੀਂ ਤੇ ਮੌਤ ਸਿਰਫ ਇੱਕ ਦੇ ਵਿੱਚੋਂ। ਤੇ ਅੱਜ ਲਿਖਤਾ ਬਖਤਾਵਰ ਨੇ ਆਪਦੀ ਕਿਤਾਬ ਦਾ ਪਹਿਲਾ ਪੰਨਾ। ਚੱਕ ਓਏ। ਹੂੰ ਜੱਗਿਆ
ਜੀ ਜਨਾਬ।
ਯਾਰ, ਸਮਾਂ ਨਿਕਲੀ ਜਾਂਦਾ ਤੇ ਸਮੇਂ ਦੇ ਮੁਤਾਬਕ ਸ਼ਿਕਾਰ ਕੋਈ ਨਹੀਂ ਮਿਲ ਰਿਹਾ।
ਹਾਂ ਜਨਾਬ, ਇਹ ਤਾਂ ਹੈ, ਮੱਖੀਆਂ ਮਾਰਨ ਵਾਲਾ ਕੰਮ ਹੋਇਆ ਪਿਆ ਜੀ।
ਹੂੰ ਐ ਤਾਂ ਯਾਰ ਰੋਜ਼ਨਾਮਚਾ ਭਰਨ ਦਾ ਕੋਈ ਫਾਇਦਾ ਨਹੀਂ।
ਹੂੰ ਪਰ ਜਨਾਬ ਕਰਿਆ ਵੀ ਕੀ ਜਾਵੇ ਜੀ?
ਹੂੰ ਕਰਨਾ ਤਾਂ ਪੈਣਾ।
ਜਨਾਬ ਮਾਰੋ ਕਿਤੇ ਡੂੰਗੀ ਨਿਗਾਹ, ਮੈਨੂੰ ਪਤਾ ਜੀ ਤੁਸੀਂ ਤਾਂ ਸੱਤ ਪੱਤਨਾਂ ਦੇ ਦਾਰੂ ਹੋ, ਸੋਨੂੰ ਦੇਖ ਕੇ ਤਾਂ ਅਸੀਂ ਤੁਰੇ ਫਿਰਦੇ ਹਾਂ ਜੀ।
ਲੈ ਕਿਉਂ?
ਸਤਿ ਸ੍ਰੀ ਅਕਾਲ ਜਨਾਬ।
ਓ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਯਾਦ ਕਰੇ ਦੀ ਜੀ?
ਉਹ ਤੈਨੂੰ ਪਤਾ ਹੈ ਅਸੀਂ ਊਂ ਤਾਂ ਕਦੇ ਕਿਸੇ ਨੂੰ ਯਾਦ ਕਰਦੇ ਨਹੀਂ, ਜਦੋਂ ਸਾਨੂੰ ਆਪ ਨੂੰ ਲੋੜ ਹੁੰਦੀ ਆ ਭੋਲਿਆ ਪੰਛੀ ਆ ਫੇਰ ਹੀ ਯਾਦ ਕਰੀਂਦਾ ਹੈ।
ਉਹ ਤਾਂ ਗੱਲ ਹੈ ਜੀ।
ਹੂੰ
ਫਿਰ ਦੱਸੋ ਜੀ, ਹੁਕਮ ਕਰੋ ਜੀ।
ਉਹ ਕੰਜਰਾ, ਇੰਨਾ ਵੀ ਕੰਬਾ ਨਹੀਂ, ਇੰਨੀ ਵੀ ਠੰਡ ਨਹੀਂ, ਤੂੰ ਤਾਂ ਠੁਰ ਠੁਰ ਕਰੀ ਜਾਂਦਾ।
ਬਸ ਜਨਾਬ, ਤੁਹਾਡੇ ਹੁੰਦੇ ਮੈਨੂੰ ਹੋਰੇ ਲੋਟ ਜੇ ਮਹਿਸੂਸ ਹੋਣ ਲੱਗ ਜਾਂਦੇ ਜੀ।
ਕੰਜਰਾ ਜਦੋਂ ਆਪ ਬੋਲਦਾ ਨਾ, ਕਸਮ ਤੇ ਜਾਨ ਕੱਢ ਲੈਣਾ। ਗੱਲ ਦਾ ਭੋਲਿਆ ਇਹ ਹੈ, ਤੂੰ ਆਪ ਹੀ ਸਮਝਦਾਰ ਆ,
ਹਾਂਜੀ।
ਆਪਾਂ ਨੂੰ ਚਾਹੀਦੇ ਨੇ ਇੱਕ ਤੇ ਇੱਕ ਦੋ, ਦੋ ਸ਼ਿਕਾਰ।
ਜਨਾਬ, ਮੈਨੂੰ ਕੋਈ ਸਮਝ ਨਹੀਂ ਲੱਗੀ ਜੀ।
ਓਏ ਕੰਜਰਾ, ਤੈਨੂੰ ਪਤਾ ਤਾਂ ਹੈਗਾ ਵੀ ਜਦੋਂ ਤੱਕ ਇੱਕ ਜਾਂ ਦੋ ਜਣੇ ਮੈਂ ਉਹ ਉੱਥੇ ਨਾ ਭੇਜਾਂ, ਮੈਨੂੰ ਰੋਟੀ ਏ ਚੰਗੀ ਨਹੀਂ ਲੱਗਦੀ। ਜਾਣੀ ਕਿ ਮੈਨੂੰ ਦੋ ਸਿੰਘ, ਦੋ ਉਹ ਚਾਹੀਦੇ ਨੇ ਉਹ।
ਅੱਛਾ ਜਨਾਬ, ਮਹਾਂ ਕਿਤੇ ਤੁਸੀਂ ਤਿੱਤਰ ਬਟੇਰੇ ਦੀ ਗੱਲ ਕਰਦੇ ਹੋ।
ਓ ਜਾ ਯਾਰ,
ਜਨਾਬ, ਇਹ ਕੰਮ ਤਾਂ ਨਹੀਂ ਹੋਣਾ। ਜਨਾਬ, ਉਹਨਾਂ ਕੋਲੇ ਅਸਲਾ ਹੈ ਜੀ, ਮੈਂ ਇੱਕ ਗਰੀਬ ਬੰਦਾ ਜੀ।
ਤੂੰ ਗਰੀਬ ਨਹੀਂ, ਉਹਨਾਂ ਕੋਲੇ ਤਾਂ ਨਾ ਬਣਾਏ ਹੋਏ ਲੋਹੇ ਦੇ ਹਥਿਆਰ ਨੇ ਤੇ ਪਿੱਤਲ ਦੀਆਂ ਗੋਲੀਆਂ ਨੇ। ਉਹ ਸਾਲਿਆ, ਤੇਰੀ ਤਾਂ ਜ਼ਬਾਨ ਹੀ ਅਸਲੇ ਤੋਂ ਖਤਰਨਾਕ ਹੈ, ਬਰੂਦ ਦੀ ਭਰੀ ਹੋਈ ਜ਼ਬਾਨ ਆ ਤੇਰੀ, ਮਿੱਠੇ ਬਰੂਦ ਦੀ।
ਜਨਾਬ, ਲੈ ਫਿਰ ਲੱਗ ਗਈ ਸਕੀਮ।
ਹਾਂ,
ਜੇ ਤੁਸੀਂ ਮੰਨਦੇ ਹੋ ਫਿਰ ਆਪਾਂ ਤੁਰਤੇ ਖਾੜਕੂ ਸਿੰਘ ਤਿਆਰ ਕਰ ਦਾਂਗੇ।
ਹੂੰ, ਆਏ ਹਾਏ ਹਾਏ, ਜੀ ਤਾਂ ਕਰਦਾ ਸਾਲਿਆ ਇੱਕ ਬਨੌਟੀ ਜੀ ਗੋਲੀ ਹੋਵੇ ਨਾ, ਤੇਰੇ ਵੀ ਇੱਥੇ ਮਾਰਾਂ ਤੇ ਪਰ ਤੂੰ ਮਰੇ ਨਾ।
ਜਨਾਬ, ਜਦੋਂ ਤੁਸੀਂ ਮੈਨੂੰ ਕੋਈ ਹੁਕਮ ਦੇਵੋ ਮੈਂ ਤੁਹਾਡੀ ਪਾਲਣਾ ਨਾ ਕਰਾਂ, ਫਿਰ ਇਹ ਕਿਹੜੀ ਕਿਤਾਬ 'ਚ ਲਿਖਿਆ ਜੀ?
ਲੈ ਫਿਰ ਟਾਈਮ ਨਾ ਜਾਇਆ ਕਰ, ਠੀਕ ਹੈ ਨਾ?
ਲੈ ਫਿਰ ਜਨਾਬ,
ਹੱਥ 'ਚ ਖੁਰਕ ਹੋ ਰਹੀ ਹੈ, ਮਾੜਾ ਜਿਹਾ ਛੇਤੀ ਕਰ।
ਲੈ ਜਨਾਬ, ਫਿਰ ਮੇਰੀ ਗੱਲ ਸੁਣੋ, ਉਹ ਨਹਿਰ ਵਾਲੀ ਪੁਲੀ ਤੇ ਮੈਂ ਚੱਲਦਾ, ਤੁਸੀਂ ਆਇਓ, ਬਸ ਅੱਧੇ ਘੰਟੇ 'ਚ ਹਾਜ਼ਰ।
ਤੇ ਐਂ ਕਰ ਫਿਰ ਤੂੰ ਚੱਲ, ਅਸੀਂ ਮਾੜੇ ਜਿਹੇ ਗਰਮੋ ਗਰਮੀ ਹੋ ਕੇ ਪਹੁੰਚਦੇ ਹਾਂ ਉੱਥੇ, ਹਨਾ?
ਚਲੋ ਠੀਕ ਹੈ ਜੀ ਜਨਾਬ, ਫਿਰ ਮੈਂ ਚੱਲਦਾ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਨਾਬ, ਹੱਲ ਤਾਂ ਇਹਦੇ ਬੰਦੇ ਲਵੇ ਸਾਰਾ ਕੰਜਰ ਮਾੜੀ ਜੀਆਂ ਪਹਿਲਾਂ ਪਹਿਲਾਂ ਕਲੋਲਾਂ ਜੀਆਂ ਕਰਦਾ ਜੀ ਸੋਡੇ ਮੂਰੇ ਲੋਟਾਂ ਦਾ।
ਉਹ ਜੇ ਇਹ ਸਾਲਾ ਕਲੋਲਾ ਕਰਦਾ ਨਾ, ਤਾਂ ਅਸੀਂ ਵੀ ਘਾਟ ਘਾਟ ਦਾ ਪਾਣੀ ਪੀਤਾ ਹੋਇਆ। ਮੈਨੂੰ ਉਹੀ ਨਹੀਂ ਕਹਿੰਦੇ ਕੌਣ ਬਖਤਾਵਰ।
ਬੁੱਚੜਾ।
ਲੈ ਫਿਰ ਆਹ ਤਾਂ ਅੱਜ ਕਰੀਏ ਬੰਦ, ਹਨਾ?
ਹਾਂ ਜਨਾਬ।
ਤੇ ਇੱਥੇ ਹੁਣ ਕਿਸੇ ਦਾ ਲਿਖਾਂਗੇ ਨਵਾਂ ਇੱਕ ਪੰਨਾ। ਲੈ ਫਿਰ ਖਿੱਚ ਤਿਆਰੀ।
ਚਲੋ ਜਨਾਬ, ਆਪਣੀ ਤਾਂ ਤਿਆਰੀ ਖਿੱਚੀ ਹੁੰਦੀ ਆ। ਚਲੋ ਮੁੰਡੇ ਓਏ।
ਹਾਂ,
ਹਾਂ ਜਨਾਬ, ਪਿਸਟਲ ਆਪਣਾ।
ਉਹ ਚੱਕ ਲਿਆ ਵੀ।
ਆ ਜਾਓ ਓਏ।
ਵਾਹ।
ਲੈ ਆ ਜਾਓ ਮਿੱਤਰੋ, ਨਾਲੇ ਮੇਰੀ ਗੱਲ ਸੁਣ ਲਓ, ਕਦੇ ਜਨਾਬ ਕੋਈ ਗੱਲ ਪੁੱਛੇ ਕਹੋ ਹਾਂ ਹਾਂ ਹਾਂਜੀ ਨਾਲ ਕੰਮ ਚੱਲੂਗਾ।
ਉਹ ਠੀਕ ਹੈ, ਠੀਕ ਹੈ।
ਜਨਾਬ, ਭੋਲਾ ਤਾਂ ਕਿਤੇ ਦੀਂਦੀ ਨਹੀਂ ਹੈਗਾ ਜੀ, ਕਿਤੇ ਉਹੀ ਤੇ ਨਹੀਂ ਕੰਜਰ ਦਾ ਆਪਾਂ ਨੂੰ ਅੱਜ ਮਿੱਠੀ ਗੋਲੀ ਦੇ ਗਏ ਜੀ।
ਉਹ ਜੱਗਿਆ, ਭੋਲਾ ਨਾ ਉਹ ਕੁੱਤੀ ਸ਼ਹਿ ਦਾ ਨਾਂ ਆ, ਜਿਹਨੇ ਬੜੇ ਅੜੇ ਹੋਏ ਕੰਮ ਕੱਢੇ ਨੇ। ਉਹ ਆਊ ਤਾਂ ਲਾਜ਼ਮੀ, ਪਰ ਪੱਕੇ ਪੈਰੀ ਆਊਗਾ।
ਪੱਕੇ ਪੈਰੀ ਆਊ ਜਨਾਬ?
ਹਾਂ,
ਹੁਣ ਤਾਂ ਕੰਜਰ ਨੂੰ ਆ ਜਾਣਾ ਚਾਹੀਦਾ ਸੀ ਪਰ
ਮਾਰ ਕਿਤੇ ਲੰਬੀ ਲਿੰਗਾ।
ਪਰ ਜਨਾਬ ਉਹਦਾ ਕਹਿਣਾ ਸੋਨੂੰ ਲਾਰਾ ਲਾ ਕੇ ਜਾਊਗਾ ਵੀ ਕਿਹੜੇ ਖੂਹ 'ਚ ਜੀ, ਆਣਾ ਤਾਂ ਉਹਨੂੰ ਪਊ।
ਇਹ ਨਾ ਹੋਵੇ ਜੇ ਕਿਤੇ ਬਖਤਾਵਰ ਨੂੰ ਸਾਲੇ ਨੇ ਲਾਰਾ ਲਾਤਾ ਨਾ, ਅੱਜ ਬਲੀ ਦਾ ਬੱਕਰਾ ਉਹਨੂੰ ਬਣਾਇਆ ਹੋਵੇ।
ਹਾਂ ਜਨਾਬ, ਤੂੰ ਤੁਹਾਡੇ ਤੋਂ ਕੀ ਪੜਦਾ ਜੀ, ਤੁਸੀਂ ਤਾਂ ਕੁਝ ਵੀ ਕਰ ਸਕਦੇ ਹੋ।
ਹੈ ਜਨਾਬ ਆ ਵੀ ਗਿਆ, ਇਹਦਾ ਮਤਲਬ ਆਪਾਂ ਸਿੱਧੀ ਬਾਰਾਂ ਮਿੰਟ ਲੇਟ ਹੈ।
ਅੱਛਾ।
ਲੈ ਆ ਜਾਓ ਮਿੱਤਰੋ।
ਓਏ ਬੋਲਿਆ, ਗੱਲ ਤਾਂ ਦੱਸ ਦੇ, ਕੰਮ ਪੱਕਾ ਵੀ ਹੈ?
ਉਹ ਯਾਰ ਮੇਰੀ ਗੱਲ ਸੁਣੋ ਹੈ, ਕਦੇ ਤੁਸੀਂ ਨੇ ਪਟੇ ਵਾਲੀ ਮੋਟਰ ਖੋਲ ਲਈ, ਕਦੇ ਗੱਡੇ ਦਾ ਟਾਇਰ ਖੋਲ ਲਿਆ, ਇਹਦੇ ਨਾਲ ਬਣਦਾ ਵੀ ਕੀ ਹੈ? ਹੈ ਤੁਹਾਡੇ ਨੌ ਤਾਂ ਭਿਖਾਰੀ ਚੰਗੇ ਨੇ। ਹੁਣ ਸਿੱਧੀ ਸੁੱਡੀ ਗੱਲ ਆ, ਸਰਕਾਰ ਨਾਲ ਕਰਾਉਂਗਾ।
ਕਿਉਂ ਪੂਰੇ?
ਗੱਲ ਤਾਂ ਠੀਕ ਹੈ।
ਨਾਂ ਸੁਣਿਆ ਤੁਸੀਂ ਨੇ ਬਖਤਾਵਰ ਸਿੰਘ ਬੁੱਚੜ?
ਹੈ?
ਉਹਦਾ ਨਾਂ ਤੋਂ ਦੁਨੀਆ ਕੰਬਦੀ ਆ, ਦੁਨੀਆ।
ਸਾਨੂੰ ਕੋਈ ਬੰਦਾ ਹੱਥ ਨਾ ਪਾਵੇ ਫਿਰ।
ਮਹਾ ਕੋਈ ਚੱਕਰ ਹੀ ਨਹੀਂ ਹੈਗਾ ਯਾਰ, ਜਦੋਂ ਆਪਾਂ ਨੇ ਸੋਡੀ ਉਹਦੇ ਨਾਲ ਗੱਲਬਾਤ ਕਰਾਤੀ ਨਾ, ਫਿਰ ਤਾਂ ਮਹਾਵਾ ਸਮਝ ਲਓ
ਓਏ
ਉੱਪਰ ਤੱਕ ਹੱਥ ਪੈ ਜਾ।
ਗੁੱਡੀ ਗੁੱਡੀ ਅਸਮਾਨਾਂ ਚ।
ਓਏ ਮੱਗਰ, ਮੇਰੀ ਗੱਲ ਸੁਣ, ਪੁਲਿਸ ਕਿਸੇ ਦੀ ਮਿੱਤ ਨਹੀਂ ਹੁੰਦੀ ਹੈਗੀ, ਕਿਤੇ ਤੂੰ ਪੰਗਾ ਲੈ ਲੈ।
ਹਾਂ, ਗੱਲ ਤਾਂ ਤੇਰੀ ਇਹ ਵੀ ਸਹੀ ਹੈ।
ਯਾਰ ਤੂੰ ਡਰਦਾ ਹੈ ਨਾ, ਡਰਦਾ ਤੂੰ ਜਾਂ ਵਗ ਜਾ ਫਿਰ ਯਾਰ।
ਓਏ ਡਰਦੇ ਡਰਦੇ ਨਹੀਂ ਅਸੀਂ, ਅਸੀਂ ਕੱਚੀ ਗੱਲ ਤੋਂ ਡਰਦੇ ਹਾਂ ਅਸੀਂ।
ਪੁਲਿਸ ਕਹਿੰਦਾ ਕਿਸੇ ਦੀ ਮਿੱਤ ਨਹੀਂ ਹੁੰਦੀ। ਉਹ ਬਾਰਾਂ ਸਾਲ ਹੋ ਗਏ ਮੇਰੇ ਨੂੰ ਉਹਦੇ ਨਾਲ ਵਰਤਦੇ ਨੂੰ।
ਚੱਲ ਪੂਰੇ ਓਏ, ਆ ਜਾ ਫਿਰ।
ਚੱਲ ਇਹਦੇ ਤੇ ਯਕੀਨ ਕਰ ਲੈਂਦੇ ਆ।
ਉਹ ਯਾਰ ਯਕੀਨ ਰੱਖੋ, ਭੋਲੇ ਨੇ ਕਦੇ ਕਦੇ ਕੱਚਾ ਕੰਮ ਕਰਿਆ, ਸੁਣਿਆ ਕਦੇ? ਨਾਉ ਚੱਲਦਾ ਭੋਲੇ ਦਾ ਨਾਉ।
ਚੱਲ ਚੱਲ, ਠੀਕ ਹੈ ਠੀਕ ਹੈ।
ਜਨਾਬ ਆ ਆ ਭੋਲੇ ਨਾਮੇ ਨੇ ਤਾਂ ਬੜਾ ਦੁੱਖ ਦਿੱਤਾ ਜੀ, ਉਰੇ ਧੁੱਪੇ ਮਾਰਤੇ, ਹਜੇ ਤੱਕ ਨਹੀਂ ਆਇਆ ਕੁੜੀ।
ਉਹ ਜੱਗਿਆ, ਲੈ ਆਓ ਆਉਂਦਾ ਦੇਖ।
ਉਹ ਆ ਗਏ ਜਨਾਬ, ਆ ਗਏ।
ਕਹਿੰਦਾ ਯਾਦ ਕਰਿਆ, ਕਹਿੰਦਾ ਉਹਦੀ ਆ ਗਈ, ਦੇਖ ਲਓ ਭੋਲਾ।
ਆ ਗਏ।
ਪੈਰੀ ਪੈਣਾ ਜਨਾਬ, ਸਤਿ ਸ੍ਰੀ ਅਕਾਲ ਬੁਲਾਣਾ ਜੀ ਤੁਹਾਨੂੰ।
ਉਹ ਪੈਰੀ ਪੈ ਜਾ, ਪੈਰੀ ਪੈ ਪੈ ਵੀ ਜਾਇਆ ਕਰ।
ਲਓ ਜੀ, ਲਓ ਲਓ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਛਾ
ਆਹੀ ਨੇ ਜੀ ਉਹ ਬਹਾਦਰ ਆਪਣੇ।
ਅੱਛਾ, ਬਹਾਦਰ ਕਿਤੇ ਨੌ ਹੀ ਬਹਾਦਰ ਤਾਂ ਨਹੀਂ, ਕੰਮ ਵੀ ਹੈਗੇ ਬਹਾਦਰੀਆਂ ਵਾਲੇ।
ਨਾ ਨਹੀਂ ਜਨਾਬ, ਕੰਮ ਵੀ ਬਹਾਦਰੀ ਵਾਲੇ ਨੇ।
ਉਹ ਮੁੰਡਿਓ, ਪਹਿਲਾਂ ਕਦੇ ਕੀਤੀ ਆ ਢਾਹ ਭੰਨ ਕਿਤੇ?
ਹਾਂਜੀ ਜਨਾਬ।
ਭਲਾ ਕਿਹੜੀ ਢਾਹ ਭੰਨ ਕਹਿਣਾ ਮੈਂ?
ਚੋਰੀਆਂ ਚਾਰੀਆਂ, ਡਾਕੇ ਡੁਕੇ ਸਾਰੇ ਕੰਮ ਕਰੇ ਹੋਏ ਨੇ ਜੀ।
ਓਏ
ਓਏ ਨਹੀਂ ਨਹੀਂ ਕਾਕੇ, ਜਿਹੜਾ ਜਨਾਬ ਕੰਮ ਕਹਿੰਦਾ ਨਾ, ਚੋਰੀਆਂ ਡਾਕੇ, ਓਏ ਜਨਾਬ ਦੇ ਕੰਮਾਂ ਅੱਗੇ ਇਹ ਕੰਮ ਤਾਂ ਨਿੱਕੇ ਨਿੱਕੇ ਨੇ, ਨਿੱਕੇ ਨਿੱਕੇ। ਜਿਹੜੀ ਗੱਲ ਜਨਾਬ ਕਹਿੰਦੇ ਨੇ, ਜਨਾਬ ਦੀ ਰਮਜ ਸਮਝ, ਰਮਜ। ਕਿਉਂ ਜਨਾਬ?
ਇੱਧਰ ਨਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਚੋਰੀ, ਡਾਕੇ, ਲੁੱਟਾਂ, ਖੋਹਾਂ ਤੇ ਨਾਲ ਬਲਾਤਕਾਰ, ਸਮਝੇ? ਕਰ ਲਓਗੇ?
ਕੋਈ ਗੱਲ ਨਹੀਂ ਜਨਾਬ, ਜੋ ਕਹੋਗੇ ਉਹੀ ਕਰ ਲਾਂਗੇ।
ਵਾਹ ਓਏ ਭੋਲਿਆ,
ਜਨਾਬ ਮੈਂ ਬੰਦੇ ਐਨ ਸਾਰੇ ਪਿੰਡ ਚੋਂ ਚੁਣ ਕੇ ਲੈ ਕੇ ਆਇਆ, ਇਹਨਾਂ ਦਾ ਕੰਮ ਇਹੀ ਹੈ, ਹੋਰ ਕੀ, ਇਹ ਭੱਠੇ ਵੜਦੇ ਨੇ ਖੇਤ 'ਚ।
ਮੇਰੇ ਸਾਲੇ ਸ਼ਕਲੋਂ ਲੱਗਦੇ ਵੀ ਇੱਕ ਨੰਬਰ ਦੇ ਕੰਜਰ ਨੇ। ਜੇ ਤੁਸੀਂ ਬਖਤਾਵਰ ਬੁੱਚੜ ਦੇ ਨਾਲ ਕੰਮ ਕਰੋਗੇ ਨਾ, ਬੜੀ ਛੇਤੀ ਆ ਖਾਖੀ ਆ ਨਾ, ਇਹ ਸੋਡੇ ਵੀ ਹੋਊਗੀ ਇਸ ਤੁਰਦੇ ਫਿਰਦੇ ਚੰਮ ਤੇ।
ਜਨਾਬ ਸਾਡਾ ਇਨਾਮ ਜੀ ਫਿਰ?
ਇਨਾਮ? ਉਹ ਕੰਜਰਾ, ਤੂੰ ਦੱਸ ਤਾਂ ਦਿੰਦਾ ਵੀ ਜਿਹੜੇ ਬੁੱਚੜਖਾਨੇ ਚੋਂ ਚੰਮ ਪੱਟਿਆ ਜਾਂਦਾ ਤੇ ਉੱਥੋਂ ਇਨਾਮ ਵੀ ਬੜਾ ਖੁੱਲਾ ਮਿਲਦਾ, ਹੱਸ ਕੇ ਮਿਲਦਾ, ਐ ਗੱਫਿਆਂ 'ਚ ਮਿਲਦਾ।
ਮਾਸ ਉਤੋਂ ਸਾਂਭਿਆ ਨਹੀਂ ਜਾਣਾ ਮਾਲ ਤਾਂ, ਨਾਲੇ ਜਿਹੜਾ ਕਿਹੜਾ ਨਾਮ ਨੂਮ ਜਾਂ ਗੱਲਾਂ ਕਰਦੇ ਉਹ ਪੰਡਾ ਬੰਨ ਕੇ ਲਿਜਾਇਆ ਕਰੋਗੇ ਪੰਡਾ।
ਪੰਡਾਂ।
ਨਾਲੇ ਮੇਰੀ ਗੱਲ ਸੁਣੋ, ਕੰਮ ਹੋਊਗਾ ਜਨਾਬ ਦੀ ਮਰਜ਼ੀ ਦਾ, ਇਨਾਮ ਹੋਊਗਾ ਤੁਹਾਡੀ ਮਰਜ਼ੀ ਦਾ, ਨਾਲੇ ਦੋਏ ਹੱਥਾਂ ਨਾਲ ਬਟੋਰਿਓ।
ਤੇ ਇੱਕ ਗੱਲ ਹੋਰ ਹੈ, ਆ ਜਿਹੜਾ ਭੋਲਾ ਖੜਾ ਨਾ, ਮੈਂ ਤਾਂ ਮੇਰੇ ਸਾਲੇ ਦੇ ਠੋਲਾ ਮਾਰਦਾ ਇਹਦੇ, ਉਹਦੀ ਸਾਰਾ ਕੰਮ ਕਰ ਦਿੰਦਾ। ਤੇ ਜਿਹੜੀ ਮੁਖਬਰੀ ਹੈ ਇਹਨਾਂ ਦੇ ਦਾਦੇ ਪੜਦਾਦਿਆਂ ਤੋਂ ਸਾਲਿਆਂ ਦੇ ਖੂਨ 'ਚ ਰਚੀ ਹੋਈ ਹੈ,
ਇਹ 'ਚ ਕੋਈ ਸ਼ੱਕ ਨਹੀਂ ਜਨਾਬ, ਕੋਈ ਸ਼ੱਕ ਨਹੀਂ ਜਨਾਬ।
ਕੋਈ ਸ਼ੱਕ ਤਾਂ ਨਹੀਂ। ਤੇ ਹੁਣ ਤਾਂ ਕਦੇ ਕਦੇ ਦਿਲ ਕਰਦਾ ਵੀ ਇਹਦੇ ਵੀ ਇੱਕ ਸਟਾਰ ਲਵਾ ਹੀ ਦੇਵਾਂ।
ਹੋਰ ਜਨਾਬ ਮੇਰੇ ਵੀ ਮਨ ਦੀ ਰੀਝ ਪੂਰੀ ਕਰ ਦੋ।
ਅੱਛਾ
ਹੋਰ ਜੀ, ਮੈਨੂੰ ਤਾਂ ਸੁਪਨੇ ਆਉਂਦੇ ਨੇ ਜੀ ਰਾਤ ਨੂੰ ਜੀ, ਚਲੋ ਜੀ ਮੈਂ ਵਰਦੀ ਪਾ ਕੇ ਘੁੰਮਦਾ ਫਿਰਦਾ ਜੀ ਚੋਰ ਡਾਕੂਆਂ ਦੇ ਮਗਰ।
ਬਸ ਫਿਰ। ਹਾਏ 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 ਹਾਏ, ਕੰਜਰ ਦਿਆ, ਸੁਪਨਿਆਂ 'ਚ ਕਦੇ ਫਿਰ ਕੱਚਾ ਮਾਸ ਨਹੀਂ ਖਾ ਕੇ ਦੇਖਿਆ,
ਹੋਰ ਸੁਪਨੇ 'ਚ ਖਾਇਆ ਜੀ, ਊਂ ਇੰਨਾ ਆਪ ਨਹੀਂ ਖਾ ਕੇ ਦੇਖਿਆ ਜੀ। ਉਹ ਤਾਂ ਜਨਾਬ ਤੁਹਾਡੀ ਮਿਹਰ ਹੈ, ਜੇ ਤੁਸੀਂ ਮਿਹਰ ਕਰ ਦੋ ਬਸ।
ਸਮਝ ਗਏ?
ਸਮਝ ਗਏ ਜਨਾਬ।
ਤੇ ਫਿਰ ਐਂ ਕਰ ਵੀ ਜੱਗਿਆ,
ਜੀ ਜਨਾਬ।
ਲਾਲਾ ਨਹੀਂ ਸੱਟੀਆਂ ਅੱਜ ਤੈਂ ਭੋਲਿਆ।
ਜਨਾਬ।
ਕੰਜਰ ਦਾ ਜੀ ਲਾਲਾ ਜਿਹੇ ਅੰਦਰ ਡਿੱਗਣ ਲੱਗ ਰਿਹਾ।
ਚੱਲ ਐਂ ਕਰ ਫਿਰ, ਕਰ ਇਹਦਾ ਰਾਂਝਾ ਰਾਜੀ।
ਹੁਣੇ ਕਰ ਦਿੰਨੇ ਆ ਜਨਾਬ, ਇਹ ਕਿਹੜੀ ਵੱਡੀ ਗੱਲ ਆ।
ਆ ਲਓ ਜਨਾਬ।
ਇਹ ਜਨਾਬ ਮਾਇਆ, ਜਨਾਬ ਸਾਡੇ ਪਿੰਡ ਵਾਲਾ ਬਾਬਾ ਕਹਿੰਦਾ ਹੁੰਦਾ ਜਿਹੜੀ ਇਹ ਮਾਇਆ ਇਹ ਨਾਗਣੀ ਹੁੰਦੀ ਹੈ, ਇਹਨੂੰ ਹੱਥ ਨਹੀਂ ਲਾਣਾ ਚਾਹੀਦਾ।
ਹੂੰ ਹੂੰ
ਤੁਸੀਂ ਐਂ ਕਰੋ, ਮੇਰੀ ਜੇਬ 'ਚ ਪਾ ਦਿਓ।
ਆ ਕੰਜਰ ਦਿਆ, ਨਾਗਣੀ ਦੇ ਸਿਰ ਤੇ ਮਣੀ ਹੁੰਦੀ ਹੈ, ਠੀਕ ਹੈ?
ਚਲੋ ਜਨਾਬ,
ਲੈ ਭੋਲਿਆ,
ਪਾ ਦੇ ਓਏ, ਪਾ ਦੇ। ਖੜ ਜਾ ਫਿਰ, ਜੇ ਤੂੰ ਹੱਥ ਨਹੀਂ ਲਾਉਂਦਾ, ਹੱਥ ਮੈਂ ਵੀ ਨਹੀਂ ਲਾਉਂਦਾ।
ਇਹ ਲੈ।
ਇਹ ਫਿਰ ਘੂਤੀ ਚ ਠਾ। ਖੁਸ਼ ਹੈ?
ਖੁਸ਼ ਹੈ ਜੀ ਜਨਾਬ, ਤੁਸੀਂ ਤਾਂ ਰੰਗ ਲਾਤੇ ਜੀ।
ਚੱਲ ਫਿਰ ਐ ਕਰ ਹੁਣ, ਤੇ ਤੁਸੀਂ ਮੁੰਡਿਓ ਇੱਧਰ ਤੇ ਤੂੰ ਉਧਰ, ਠੀਕ ਹੈ?
ਤੇ ਹੁਣ ਮੈਂ ਜੀ ਜਨਾਬ। ਚਲੋ ਠੀਕ ਹੈ ਜਨਾਬ, ਫੇਰ ਕਿਤੇ ਜਦੋਂ ਮਰਜ਼ੀ ਲੋੜ ਹੋਈ ਬਸ ਤੁਹਾਡਾ ਇਸ਼ਾਰਾ ਹੀ ਕਾਫੀ ਹੈ।
ਸਾਲਿਆ ਜੀ ਕਰਦਾ ਨਾ ਥੁੱਕ ਲਾ ਕੇ ਤੇਰੀਆਂ ਮੁੱਛਾਂ ਤਾਂ ਹੱਥ ਤੱਕ ਨਾ,
ਕੀ ਕਰਾਂ ਜਨਾਬ,
ਪਰ ਕੀ ਕਰੀਏ ਹਨਾ। ਚੱਲ ਚੱਲ,
ਤੁਹਾਨੂੰ ਆਪੇ ਪਤਾ ਜੀ।
ਲੈ ਭੋਲਿਆ, ਤੂੰ ਤਾਂ ਡੰਡੀ ਡੰਡੀ ਹੋ ਜਾ ਪਿੰਡ ਨੂੰ ਸਿੱਧਾ। ਤੇ ਚਲੋ ਵੀ ਮੁੰਡੇ, ਤੁਸੀਂ ਬੈਠੋ ਗੱਡੀ 'ਚ।
ਇੱਕ ਗੱਲ ਸੁਣ ਲਓ ਕੰਨ ਖੋਲ ਕੇ,
ਜੀ ਜਨਾਬ।
ਇਹ ਚ ਤਾਂ ਬੈਠਿਓ ਜੇ ਮੇਰੀ ਕਹੀ ਹੋਈ ਹਰ ਇੱਕ ਗੱਲ ਤੇ ਨਾ ਫੁੱਲ ਚਾੜੋਗੇ, ਨਹੀਂ ਸਾਲਿਓ ਸੋਡੀ ਅਰਥੀ ਤੇ ਫੁੱਲ ਮੈਂ ਨਾ, ਸਮਝ ਗਏ? ਚਲੋ ਚਲੋ ਜੱਗਿਆ, ਚਲੋ ਪਿੱਛੇ।
ਸਮਝ ਗਏ ਜਨਾਬ। ਚਲੋ ਜੀ, ਆ ਜਾ ਪੂਰੇ।